ਕੱਲ੍ਹ ਇੱਧਰ ਆਫਿਸ ਸੀ, ਦਸ਼ਮੇਸ਼ ਫਰੂਟ ਕੰਪਨੀ 'ਤੇ ਮੈਂ ਕੰਮ ਕਰਦਾ ਅਕਾਊਂਟੈਂਟ ਦਾ ਹੀ। ਸਾਡੀ ਕੱਲ ਦੁਕਾਨ ਚੋਂ ਕੋਈ ਲਗਭਗ ਸ਼ਾਮ ਨੂੰ ਇੱਥੋਂ ਲਾ ਲਓ 4 ਕੁ ਵਜੇ ਅਸੀਂ ਗਏ ਸੀ ਸਾਰੇ ਜਣੇ, ਤੇ ਉਸ ਤੋਂ ਬਾਅਦ ਮੰਨ ਕੇ ਚੱਲੋ 4:30 4:45 ਦੇ ਵੇਲੇ ਦੋਨੇ ਦਫ਼ਤਰ ਦੇ ਦੋ ਲੋਕ ਹੈ ਜੀ, ਦੋ ਬਾਹਰਲੇ ਪਾਸੇ ਗੇਟ ਆ, ਅੰਦਰਲੇ ਪਾਸੇ ਦੋ ਗੇਟਾਂ ਨੂੰ ਤੋੜ ਕੇ ਤੇ ਅੰਦਰ ਦਰਾਜ ਦੇ ਲੋਕ ਤੋੜ ਕੇ ਜੀ, ਕਰੀਬ 18-20 ਹਜ਼ਾਰ ਰੁਪਏ ਸਾਡਾ ਚੱਕਿਆ ਗਿਆ ਜੀ ਕੱਲ।
ਕੋਈ ਕਾਰਵਾਈ ਪੁਲਿਸ ਨੇ?
ਕਾਰਵਾਈ ਹਾਲੇ ਤੱਕ ਤਾਂ ਕੋਈ ਨਹੀਂ, ਰਿਪੋਰਟ ਲਿਖਾਈ ਹੈ ਜੀ। ਅੱਜ ਦੇਖੋ ਕੀ ਬਣਦਾ। ਨਾ, ਕੋਈ ਨਹੀਂ।
ਤੇ ਅੱਜ ਫਿਰ ਚੋਰ ਫੜੋ, ਹੋਰ ਫੜ ਲਿਆ?
ਅੱਜ ਦਾ ਤਾਂ ਪਤਾ ਨਹੀਂ ਇਹ ਕੌਣ ਆ ਹੁਣ, ਇਹ ਤਾਂ ਕੋਈ ਕੈਮਰੇ ਵਗੈਰਾ 'ਚ ਆਵੇ ਤਾਂ ਫਿਰ ਹੀ ਪਤਾ ਲੱਗਦਾ। ਨਹੀਂ, ਉਹਦੇ ਵਿੱਚ ਨਹੀਂ।
ਕੀ ਕੰਮ ਕਰਦੇ ਹੋ?
ਜੀ, ਰੇੜੀ ਲਾਉਂਦੇ ਆਲੂ ਗੰਡੇ ਦੀ। ਤੇ ਮੈਨੂੰ ਹਫਤਾ ਹੋ ਗਿਆ, ਮੈਂ ਬਾਜ਼ਾਰ ਅਮਲੀਆਂ ਦੇ ਡਰ ਤੋਂ ਹਫਤਾ ਹੋ ਗਿਆ ਮੈਂ ਜਾਂਦੇ ਨਹੀਂ। ਹਫਤਾ ਪਹਿਲੇ ਆਰਾ ਮਾਰਕੀਟ ਤੇ ਮੈਨੂੰ ਅਮਲੀ ਪੈ ਗਏ, ਕਹਿੰਦੇ ਕੱਢ ਕਿੰਨੇ ਪੈਸੇ ਆ। ਮੈਂ ਕਿਹਾ ਪੈਸੇ ਵੀਰ ਜੀ ਹੈ ਨਹੀਂ, ਮੈਂ ਅਜੇ ਬੋਨੀ ਨਹੀਂ ਕੀਤੀ। ਕਹਿੰਦੇ ਗੰਡੇ 10 ਕਿਲੋ ਪਾ ਦਿਓ। ਮੈਂ ਮਿੰਟ ਮਾਰੀ ਗੰਡੇ ਪਾਉਣ ਨੂੰ। ਕਹਿੰਦੇ ਕਿੰਨੇ ਪੈਸੇ? ਮੈਂ ਕਿਹਾ ਯਾਰ ਤੂੰ ਮੇਰੀ ਮਾਸੀ ਦਾ ਮੁੰਡਾ ਹੈਗਾ, ਮੈਂ ਪੈਸੇ ਨਹੀਂ ਲੈਣਾ ਤੇਰੇ ਤੋਂ, ਜਾਨ ਛਡਾਉਣੀ ਸੀ। ਹੁਣ ਮੈਨੂੰ ਹਫਤਾ ਹੋ ਗਿਆ ਬਾਜ਼ਾਰ ਜਾਂਦੇ ਹੀ ਨਹੀਂ। ਇੱਥੇ ਹੀ ਜਿੰਨਾ ਵਿਕ ਗਿਆ ਵਿਕ ਗਿਆ, ਨਹੀਂ ਵਿਕ ਗਿਆ ਨਾ ਸਹੀ। ਸਾਡੇ ਆੜਤੀਏ ਕਹਿੰਦੇ ਕਲਮ ਦੋ, ਮੈਂ ਹੱਥ ਬੰਨ ਲੈਣੇ ਬਾਈ ਪੈਸੇ ਆਏ ਨਹੀਂ ਮੇਰੇ ਕੋਲ, ਜਦੋਂ ਵੱਟੇਂਗੇ ਉਦੋਂ ਦੇ ਦੇਣਗੇ। ਹੁਣ ਕੱਲ ਇੱਕ ਰਾਜੂ ਬਾਊ ਦੀ ਦੁਕਾਨ ਤੇ ਇੱਕ ਅਨਾਰ ਦਾ ਡੱਬਾ ਚੱਕਿਆ, ਗੁਰਪ੍ਰੀਤ ਬਾਊ ਦੀ ਦੁਕਾਨ ਤੋੜਤੀ, ਗੱਲਾ ਲੈ ਗਏ। ਅੱਜ ਇੱਕ ਲੈਸਨ ਵਾਲਾ ਬੰਦਾ ਫੜਿਆ। ਇਸ ਤਰ੍ਹਾਂ ਕਿਵੇਂ ਸਰਕਾਰ ਚੱਲੂ? ਇਹ ਕਿਵੇਂ ਸ਼ਹਿਰ ਦੇ ਭਲੇ ਮਾਨਸ ਬੰਦੇ ਰਹਿਣਗੇ? ਭਲੇ ਮਾਨਸ ਤੋਂ ਬੰਦੇ ਰਹਿਣੇ ਹੀ ਨਹੀਂ। ਅਬ ਜਿਹੜੇ ਪੰਜਾਬ ਦੇ ਹੈਗੇ ਉਹ ਨਵੇਂ ਮੁੰਡੇ ਕੈਨੇਡਾ ਲੰਡਨ ਜਾਈ ਜਾਂਦੇ ਹੈਗੇ, ਉਹਨਾਂ ਦੇ ਬਜ਼ੁਰਗ ਵੀ ਨਾਲ ਜਾਈ ਜਾਂਦੇ। ਪੰਜਾਬ 'ਚ ਰਹਿਣਾ ਕੌਣ ਫਿਰ? ਪੰਜਾਬ 'ਚ ਅਮਲੀ ਤੇ ਮਟੀਰੀ ਰਹਿਣਾ ਜੀ। ਜੇ ਅਮਲੀ ਮਟੀਰ ਰਵਾ ਤੇ ਅਸੀਂ ਵੀ ਯੂਪੀ ਜਾ ਵੜੇ, ਬਿਹਾਰ ਵਾਲੇ ਬਿਹਾਰ ਜਾ ਵੜੇ। ਤੇ ਇਸ ਜਿਹੜੇ ਸਾਡੇ ਆੜਤੀ ਹੈਗੇ, ਇਹ 4 ਵਜੇ ਮੰਜਾ ਛੱਡ ਕੇ ਆਉਂਦੇ ਆ। ਕਾਦੇ ਵਾਸਤੇ ਆਉਂਦੇ? ਦੋ ਪੈਸੇ ਕਮਾਉਣ ਵਾਸਤੇ, ਮੈਨੂੰ ਵੀ ਕਮਾਈ ਕਰਾਉਣ ਵਾਸਤੇ। ਤੇ ਇਹਨਾਂ ਦਾ ਹੀ ਸਮਾਨ ਚੋਰੀ ਹੋ ਜਾਂਦਾ। ਇਹ ਆਪਦਾ ਸਮਾਨ ਰਖਾਵਾਂ ਕਿ ਅਮਲੀਆਂ ਨੂੰ ਰਖਾਵਾਂ, ਕਿਹਨੂੰ ਕਿਹਨੂੰ ਰਖਾਵਾਂ? ਇਹ ਜੀ ਮੰਗ ਇਹ ਕਰਤੇ हैं, ਅਮਲੀ ਮਟੀਰ ਜਮਾ ਨਾ ਰਵੇ, ਅਮਲੀ ਮਟੀਰ ਜਮਾ ਨਾ ਰਵੇ। ਅੱਗੇ ਭਗਵੰਤ ਮਾਨ ਨੂੰ ਜਿੱਤਣਾ ਹੈਗਾ ਤਾਂ ਅਮਲੀ ਮਟੀਰ ਦਾ ਨਾਂ ਹੀ ਖਤਮ ਕਰ ਦੋ।
ਕੀ ਕੀ?
ਅੱਗੇ ਜਿੱਤਣਾ ਆ, ਸਰਕਾਰ ਨੂੰ ਵੋਟ ਮੰਗਣੀ ਹੈ, ਵੋਟ ਦੇਣੀ ਹੈ, ਤਾਂ ਇਹ ਤਾਂ ਬਿਲਕੁਲ ਅਮਲੀ ਮਟੀਰ ਜਮਾ ਖਤਮ ਹੀ ਕਰ ਦੋ।
ਆਪਾਂ ਨੂੰ ਪਤਾ ਹੈ, ਬਹੁਤ ਵੱਡੇ ਫਤਵੇ ਨਾਲ ਇੱਕ ਸਰਕਾਰ ਆਈ ਹੈ ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਨੇ ਸਰਕਾਰ ਨੇ ਬੜੇ ਬੜੇ ਵਾਅਦੇ ਕੀਤੇ ਸੀ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ, ਸੋ ਐਂਡ ਸੋ ਬਹੁਤ ਵੱਡੀਆਂ ਗੱਲਾਂ ਕੀਤੀਆਂ ਸੀ। ਜੋ ਅੱਜ ਹਾਲਾਤ ਪੰਜਾਬ ਦੇ ਹੈ, ਵੱਧ ਤੋਂ ਵੀ ਬੱਤਰ ਹੋ ਗਏ ਆ। ਮੈਂ ਤੁਹਾਨੂੰ ਆਪਦੀ ਜੇ ਸਬਜ਼ੀ ਮੰਡੀ ਦੀ ਗੱਲ ਹੀ ਕਰਾਂ, 5-4 ਦਿਨ ਪਹਿਲਾਂ ਅਸੀਂ, ਪਹਿਲੀ ਗੱਲ ਤਾਂ ਅਸੀਂ 5-6 ਮਹੀਨਿਆਂ ਤੋਂ ਤਕਰੀਬਨ ਇਹ ਵੇਖ ਰਹੇ ਹਾਂ, ਅਸੀਂ ਆਪਦਾ ਸੌਦਾ ਵੇਚੀਏ ਕਿ ਸੌਦੇ ਵੇਚੀਏ ਤੇ ਨਿਗਾਹ ਰੱਖੀਏ। ਕੋਈ ਬੰਦਾ ਆਉਂਦਾ ਸਮਾਨ ਚੱਕ ਕੇ ਲੈ ਜਾਂਦਾ, ਰਾਜ ਦੇ ਵਿੱਚ ਪਤਾ ਨਹੀਂ ਲੱਗਦਾ। 4-5 ਦਿਨ ਪਹਿਲਾਂ ਅਸੀਂ ਦੋ ਬੰਦੇ ਫੜੇ ਸੀ, ਦੋ ਬੰਦੇ 4-5 ਦਿਨ ਪਹਿਲਾਂ ਫੜੇ ਸੀ ਅਸੀਂ। ਅਸੀਂ ਪੁਲਿਸ ਨੂੰ ਦਿੱਤੇ ਆ, ਅਸੀਂ ਉਹਦੀ ਵੀਡੀਓ ਵੀ ਬਣਾਈ ਹੈ, ਜਿਹੜੇ ਸ਼ਰੇਆਮ ਕਹਿ ਰਹੇ ਆ ਵੀ ਅਸੀਂ ਨਸ਼ਾ Faridkot ਚੋਂ ਆਹ ਬੰਦਿਆਂ ਤੋਂ ਲੈ ਕੇ ਆਉਂਦੇ ਆ।
ਉਹ ਦੋਵੇਂ ਬੰਦੇ ਥਾਣੇ ਆ। ਤੀਜਾ ਬੰਦਾ ਅੱਜ ਸਵੇਰੇ ਫਿਰ ਫੜਿਆ ਗਿਆ। ਇਹ ਹਾਲਾਤ ਆਏ, ਅਸੀਂ ਆਪਦੇ ਘਰੋਂ ਆਪਦੀ ਐਕਟਿਵਾ ਤੇ ਸਵੇਰੇ ਨਹੀਂ ਆ ਸਕਦੇ, ਆਪਦੀ ਕਾਰ ਲੈ ਕੇ ਆਈਦੀ ਹੈ, ਕਿਉਂਕਿ ਸਾਡੇ ਕੋਲ ਪੈਸੇ ਹੁੰਦੇ ਆ, ਹਮੇਸ਼ਾ ਡਰ ਰਹਿੰਦਾ। ਤੁਸੀਂ ਇੱਥੇ ਰੇਹੜੀਆਂ ਵਾਲੇ ਵੀ ਖੜੇ ਆ, ਰੇਹੜੀਆਂ ਵਾਲਾ ਬੰਦਾ, ਕੋਈ ਬੰਦਾ ਆਪਦੇ ਘਰੋਂ ਕਲਮ ਪੈਸੇ ਲਿਆ ਕੇ ਰਾਜੀ ਨਹੀਂ ਸਵੇਰੇ, ਕਿ ਉਹ ਰਸਤੇ ਵਿੱਚ ਲੁੱਟਿਆ ਜਾਂਦਾ। ਜੋ ਹਾਲਾਤ ਪੰਜਾਬ ਦੇ ਬਣ ਗਏ ਆ, ਜੋ ਹਾਲਾਤ ਸਰਕਾਰ ਨੇ ਬਣਾਏ ਆ, ਮੈਂ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਦਾ ਹੱਥ ਜੋੜ ਕੇ, ਮਾਨ ਸਾਹਿਬ ਡਿਵੈਲਪਮੈਂਟ ਦੀਆਂ ਗੱਲਾਂ ਛੱਡੋ, ਇਹਨਾਂ ਲੋਕਾਂ ਨੂੰ ਨਹੀਂ ਵੇਖੋ ਜੋ ਹਾਲਾਤ ਕੀ ਬਣੀ ਜਾਂਦੇ ਪੰਜਾਬ ਦੇ। ਉਹ ਜਿਵੇਂ ਤੁਹਾਡੇ ਸਾਹਮਣੇ ਦੱਸੀ ਜਾਂਦਾ ਵੀ ਸ਼ਰੇਆਮ ਫਾਟਕਾਂ ਦੇ ਬੰਦੇ 10-10 12-12 ਬੰਦੇ ਖੜੇ ਨਸ਼ਾ ਵੇਚ ਰਹੇ ਆ, ਪੁਲਿਸ ਦੀ ਕੋਈ ਕਾਰਵਾਈ ਨਹੀਂ, ਪੁਲਿਸ ਨੂੰ ਕੁਝ ਨਹੀਂ ਪਤਾ ਕੀ ਹੋ ਰਿਹਾ ਪੰਜਾਬ ਦੇ ਵਿੱਚ, ਕੀ ਹੋ ਰਿਹਾ ਸਾਡੇ ਸ਼ਹਿਰ ਦੇ ਵਿੱਚ। ਇਹਨਾਂ ਗੱਲਾਂ ਨੂੰ ਵੇਖਣਾ ਪਊਗਾ, ਨਹੀਂ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਜਾਣੇ ਆ।
ਪ੍ਰਧਾਨ ਜੀ, ਜਿਹੜੇ ਤੁਸੀਂ ਦੱਸਿਆ ਸੀਗਾ ਵੀ ਚੋਰ ਜਿਹੜੇ ਪਹਿਲਾਂ ਫੜਾਏ ਸੀਗੇ, ਉਹਨਾਂ ਪਰ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਅਜੇ ਪੁਲਿਸ ਦੇ ਕੋਲੇ ਬੈਠੇ ਜੀ ਦੋਨੋਂ ਬੰਦੇ ਉਹ। ਸਾਹਿਬ ਮੈਂ ਤੁਹਾਨੂੰ ਵੀਡੀਓ ਦਊਂਗਾ ਜੀ, ਜੋ ਬੰਦੇ ਉਹ ਮੰਨੇ ਆ। ਇੱਕ ਬੰਦਾ ਕਹਿ ਰਿਹਾ ਮੈਂ ਬਾਜੀਗਰ ਬਸਤੀ ਹੈ, ਨਾ ਉਹਦਾ ਮੈਂ ਵੀਡੀਓ ਦੇ ਵਿੱਚ ਹੈਗਾ, ਉੱਥੋਂ ਨਸ਼ਾ ਲਿਆਉਣਾ। ਇੱਕ ਮੁੰਡਾ ਸੰਜੇ ਨਗਰ ਹੈ, ਆਪਣੇ ਸੰਜੇ ਨਗਰ ਬੈਠਾ, ਜੋਤਰਾਮ ਕਲੋਨੀ ਬੈਠੇ ਆ, ਉਹਨੇ ਅੱਡ ਅੱਡ ਬੁੜੀਆਂ ਦੇ ਨਾਂ ਲਏ ਆ ਜਿਹੜੀਆਂ ਜਨਾਨੀਆਂ ਨਸ਼ਾ ਵੇਚਦੀਆਂ। ਪੁਲਿਸ ਨੂੰ ਪਤਾ ਨਹੀਂ ਲੱਗਦਾ ਵੀ ਕਿਹੜੇ ਬੰਦਾ ਨਸ਼ਾ ਵੇਚਦੇ ਆ, ਲਿਆਉਣ ਉਹਨਾਂ ਨੂੰ।
ਸਰਕਾਰਾਂ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ ਆ ਵੀ ਨਸ਼ੇ ਦੀ ਰੋਕਥਾਮ ਕੀਤੀ ਜਾ ਰਹੀ ਹੈਗੀ ਆ। ਆਪਣੇ Faridkot ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾ ਵਾਰ-ਵਾਰ ਵੀ ਜਿਹੜੇ ਹੈਗਾ ਨਸ਼ੇ ਦੀ ਰੋਕਥਾਮ ਤੇ ਇਸ ਟਾਈਮ ਦੇ ਨਸ਼ੇ ਦੀ ਵਿਕਰੀ ਨਹੀਂ ਹੋ ਰਹੀ ਹੈਗੀ। ਤੁਸੀਂ ਕੀ ਕਹਿਣਾ ਚਾਹੋਗੇ?
ਸਰਕਾਰਾਂ ਦੇ ਦਾਅਵੇ ਤੁਹਾਡੇ ਸਾਹਮਣੇ ਆ। ਜਿਹੜਾ ਬੰਦਾ ਫਰੀਦ ਆ ਉਹ ਕਹਿੰਦਾ ਮੈਂ ਨਸ਼ਾ ਲੈ ਕੇ ਆਉਣਾ। ਆਹ ਤਿੰਨ ਫੜੇ ਸਬਜ਼ੀ ਮੰਡੀ, ਦੋ ਜਣਾ ਤਿੰਨ ਬੰਦੇ ਫੜੇ ਗਏ ਇੱਥੋਂ। ਆ ਬਾਕੀ ਰੇਹੜੀਆਂ ਵਾਲੇ ਖੜੇ, ਇਹਨਾਂ ਨੂੰ ਪੁੱਛ ਲਓ ਸਾਰੇ ਹਾਲਾਤ ਕੀ ਸਬਜ਼ੀ ਮੰਡੀ ਦੇ।
ਜੇ ਨਸ਼ਾ ਵਿਕਦਾ ਤੇ ਤਾਂ ਹੀ ਲੋਕੀ ਇਕੱਠਾ ਕਰਦੇ ਆ ਜੀ ਸਾਰੇ। ਤੁਸੀਂ ਯਕੀਨ ਮੰਨੋਗੇ, ਜੋਤਰਾਮ ਕਲੋਨੀ, ਬਾਜੀਗਰ ਬਸਤੀ, ਸੰਜੇ ਨਗਰ ਬਸਤੀ, ਸ਼ਰੇਆਮ ਚਿੱਟਾ ਵਿਕਦਾ ਪਿਆ। 100-100 ਦੋ ਜਵਾਕ ਖੜੇ ਕੀਤੇ ਆ ਉਹਨਾਂ ਨੇ, 100-100 200 ਰੁਪਇਆ ਲੈ ਕੇ ਨਸ਼ਾ ਵੇਚੀ ਜਾਂਦੇ ਆ। ਆਹ ਤੁਹਾਡੇ ਸਾਹਮਣੇ ਆ। ਕੱਲ ਸਾਡੇ ਇੱਕ ਗੁਰਪ੍ਰੀਤ ਆੜ੍ਹਤੀਏ ਦਾ, ਭੋਲੂ ਵਾਲੇ ਦਾ ਹੈਗਾ, ਉਹਨਾਂ ਦਾ ਕੱਲ ਗੱਲਾ ਤੋੜਿਆ, 15 ਤੋਂ 20 ਹਜ਼ਾਰ ਰੁਪਇਆ ਉਹਦਾ ਕੱਢ ਕੇ ਲੈ ਗਏ ਹੈਗੇ ਆ। ਆਹ ਚੋਰ ਫੜਾਏ ਆ। ਆਹ ਜਿੰਨੇ ਭਈਏ ਸਾਡੀ ਸਬਜ਼ੀ ਮੰਡੀ ਦੇ ਆ, ਸਵੇਰੇ ਰਾਤ ਨੂੰ ਇਹ 10 ਤੋਂ 12 ਜਣੇ ਇਕੱਠੇ ਹੋ ਕੇ ਜਾਂਦੇ, ਕਿਤੇ ਰਾਤ ਨੂੰ ਇਹਨਾਂ ਨੂੰ ਲੁੱਟ ਖੋਹ ਨਾ ਹੋ ਜੇ, ਕੋਈ ਇਹਨਾਂ ਤੋਂ ਪੈਸੇ ਨਾ ਖੋਹ ਕੇ ਲੈ ਜੇ। ਇੰਨਾ ਬੁਰਾ ਹਾਲ ਹੋ ਚੁੱਕਿਆ, ਸਰਕਾਰ ਦਾ ਇਸ ਕੰਮ ਵੱਲ ਕੋਈ ਧਿਆਨ ਨਹੀਂ। ਕੋਈ ਇਹਨਾਂ ਦਾ ਕੋਈ ਸੈਂਟਰ ਬਣਾਵੇ, ਕੋਈ ਇਹਨਾਂ ਨੂੰ ਨਸ਼ਾ ਛਡਾਉਣ ਵਾਸਤੇ ਪਾਸੇ ਧਿਆਨ ਦੇਣ, ਸ਼ਹਿਰ ਦਾ ਭਲਾ ਹੋ ਸਕੇ। ਇਸ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ ਜਾ ਰਿਹਾ। ਇਹੀ ਅਸੀਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਇਹਨਾਂ ਵੱਲ ਧਿਆਨ ਦਿਓ, ਜੋ ਮੰਡੀ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ। ਸਵੇਰੇ ਅਸੀਂ ਆਪਦੇ ਸ਼ਹਿਰ ਦੇ ਵਿੱਚ ਘਰੋਂ ਨਹੀਂ ਆ ਕੇ ਮਹਿਫੂਜ਼ ਹੋ ਸਕਦੇ, ਕਿ ਕਿਵੇਂ ਹੋਵਾਂਗੇ ਫਿਰ ਅਸੀਂ?
ਇਹਨਾਂ ਦੀ PCR ਨੂੰ ਇਤਲਾਹ ਮਿਲੀ ਸੀ ਉੱਥੋਂ ਸਬਜ਼ੀ ਮੰਡੀ ਦੇ ਵਿੱਚੋਂ ਸੱਤਾ ਨਾਂ ਦਾ ਹੈਗਾ ਇੱਥੇ ਮਾਨੀ ਸਿੰਘ ਵਾਲੇ ਦਾ, ਇਹ ਉੱਥੋਂ ਕੋਈ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਸੀਗਾ, ਤਾਂ ਉਹ PCR ਨੇ ਇਹਨੂੰ ਕਾਬੂ ਕੀਤਾ। ਇਹਦੇ ਬਾਰੇ ਅਸੀਂ ਪੜਤਾਲ ਕਰਦੇ ਹਾਂ। ਜੇ ਮਦਈ ਵੀ ਸਾਡੇ ਕੋਲ ਪਹੁੰਚਿਆ ਨਹੀਂ ਗਾ, ਮਦਈ ਨੂੰ ਬੁਲਾਈ ਜਾਂਦੇ ਹਾਂ। ਜਿਸ ਤਰ੍ਹਾਂ ਮਦਈ ਬਿਆਨ ਲਿਖਾਊਗਾ ਤਾਂ ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।
ਸਰ, ਉਹਨਾਂ ਪਹਿਲਾਂ ਵੀ ਦੋਸ਼ ਲਾਏ ਆ ਵੀ ਪਹਿਲਾਂ ਵੀ ਚੋਰ ਫੜ ਕੇ ਦਿੱਤੇ ਆ ਤੁਹਾਨੂੰ।
ਇਹ 2-4 ਦਿਨ ਪਹਿਲਾਂ ਉੱਥੇ ਸਬਜ਼ੀ ਮੰਡੀ ਵਿੱਚ ਇਸੇ ਤਰ੍ਹਾਂ ਕੋਈ ਗੰਢਿਆਂ ਦੀ ਬੋਰੀ ਨਾ ਉਹਨੂੰ ਕੋਈ ਹੱਥ ਹੁੱਥ ਪਾ ਰਿਹਾ ਸੀਗਾ, ਤਾਂ ਇਹਨਾਂ ਨੇ ਉੱਥੇ ਉਹਨੂੰ ਰੋਕਿਆ ਸੀਗਾ। ਦੋਨੋਂ ਪਾਰਟੀਆਂ ਇੱਕ ਵਾਰੀ ਸਾਥੋਂ ਟਾਈਮ ਲੈ ਗਈਆਂ ਸੀਗੀਆਂ ਵੀ ਅਸੀਂ ਗੱਲਬਾਤ ਕਰਕੇ ਫਿਰ ਬਿਆਨ ਲਿਖਾਉਣੇ ਆ। ਉਹ ਵੀ ਅਸੀਂ ਬੁਲਾ ਰਹੇ ਹਾਂ, ਜਿਸ ਤਰ੍ਹਾਂ ਉਹ ਬਿਆਨ ਲਿਖਾਉਣਗੇ ਤਾਂ ਅਸੀਂ ਕਾਰਵਾਈ ਕਰਾਂਗੇ ਜੀ।
ਸਰ, ਇੱਕ ਹੋਰ ਤੀਸਰੀ ਪਾਰਟੀ ਜਿਹੜੀ ਆ ਰਹੀ ਆ, ਉਹ ਕਹਿੰਦੇ ਵੀ ਸਾਡੀ ਦੁਕਾਨ ਦੇ ਵਿੱਚੋਂ ਭੰਨ ਤੋੜ ਕਰਕੇ ਨਗਦੀ ਚੋਰੀ ਕਰਕੇ ਲੈ ਗਏ ਆ।
ਉਹਦੀ ਇਤਲਾਹ ਮਿਲੀ ਸੀ ਸਾਨੂੰ ਅਜੇ ਜ਼ਬਾਨੀ, ਅਜੇ ਉਹ ਕੰਪਲੇਨੈਂਟ ਅਜੇ ਮਿਲਿਆ ਨਹੀਂ, ਹੁਣ ਵੀ ਪਤਾ ਕੀਤਾ ਸੀਗਾ, ਏਐਸਸੀ ਭੇਜਿਆ ਹੋਇਆ ਉੱਥੇ, ਉਹ ਮੌਕੇ ਤੇ ਜਿਸ ਤਰ੍ਹਾਂ ਕੋਈ ਹਾਲਾਤ ਹੋਣਗੇ ਕਾਰਵਾਈ ਕਰਾਂਗੇ।
ਸਰ, ਇੱਕ ਜਿਹੜੀ ਵੀਡੀਓ ਵੀ ਵਾਇਰਲ ਹੋ ਰਹੀਆਂ, ਉਹਦੇ ਵਿੱਚ ਕਹਿ ਰਿਹਾ ਗਿਆ ਵੀ ਨਸ਼ੇ ਦੀ ਵਿਕਰੀ, ਅਸੀਂ ਨਸ਼ਾ ਲੈ ਰਹੇ ਹੈਗੇ ਆ, ਸ਼ਰੇਆਮ ਚੱਲ ਰਿਹਾ ਹੈਗਾ। ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਨਸ਼ੇ ਦਾ ਨਹੀਂ, ਨਸ਼ੇ ਦਾ ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਜਾਂ ਸਾਨੂੰ ਕੋਈ ਬੰਦਾ ਕਾਬੂ ਆਉਂਦਾ ਤਾਂ ਅਸੀਂ ਉਹਦੇ ਖਿਲਾਫ ਕਾਰਵਾਈ ਕਰਦੇ ਹਾਂ ਜੀ।